ਜਿਹੜੀ ਦਿੱਲੀ ਤੋਂ ਭੇਡਾਂ ਤੁਰੀਆਂ ਫਿਰਦੀਆਂ ਪੰਜਾਬ ਦੇ ਵਿੱਚ, ਸਾਰੀਆਂ ਬਿਨਾਂ ਲਗੇ ਤੋਂ, ਬਿਨਾਂ ਗੱਡੀ ਤੋਂ ਭੇਜਾਂਗੇ ਵਾਪਸ, ਪੂਰੀ ਠੋਕ ਕੇ। ਲੱਗ ਜੂ ਪਤਾ ਕਿੱਦਾਂ ਪੰਜਾਬੀ ਨਾਲ ਟਾਕਰਾ ਲਈਦਾ।
ਲੋਕ ਆਪ ਤੋਂ ਬਹੁਤ ਜ਼ਿਆਦਾ ਤੰਗ ਆਏ ਹੋਏ ਆਪ ਸਰਕਾਰ ਤੋਂ। ਲਾਅ ਐਂਡ ਆਰਡਰ ਕਰਕੇ ਦੇਖ ਲਓ, ਹਰ ਚੀਜ਼ ਦਾ ਦੇਖ ਲਓ, ਬੁਰਾ ਹਾਲ ਹੈ।
2027 ਦਾ ਐਲਾਨ ਹੋ ਚੁੱਕਾ ਵਾ ਕਿ ਜੋ ਤੁਸੀਂ ਤਾਮਝਾਮ ਸਰਕਾਰ ਦਾ ਦੇਖ ਰਹੇ ਆ, ਜੋ ਕਰ ਰਹੇ ਆ, ਸਭ ਧੱਕੇਸ਼ਾਹੀ ਆ, ਜੋ ਪੰਜਾਬ ਦੀ ਜਨਤਾ ਕਦੀ ਬਰਦਾਸ਼ਤ ਨਹੀਂ ਕਰੇਗੀ।
ਭਾਈ ਜਿੰਦਾਬਾਦ। ਲੱਗਦਾ ਕਿ ਜਿਹੜੀ ਸਰਕਾਰ ਆ ਸ਼ਰੇਆਮ ਧੱਕਾ ਕਰਦੀ ਨਜ਼ਰ ਆਉਂਦੀ?
ਬਿਲਕੁਲ ਕਰ ਰਹੀ, ਸਰੇਆਮ ਧੱਕਾ ਕਰ।
3 ਸਾਲ 'ਚ there has been no development. Crime rate ਬਹੁਤ ਟੌਪ ਤੇ ਹੈ।
ਸਰਕਾਰ ਨੇ ਬਹੁਤ ਧੱਕਾ ਕੀਤਾ ਹੈ। ਚਾਰ ਪੰਜ ਜਗ੍ਹਾ 'ਚ ਕੱਲ੍ਹ ਪਰਸੋਂ ਰਾਤ ਦਾ ਸ਼ੁਰੂ ਹੋਇਆ ਹੋਇਆ ਹੈ ਰਾਸ਼ਨ ਵੰਡਣੇ। ਇੱਕ ਦਿਨ ਤੁਸੀਂ ਦੇਣ ਨਾਲ ਕੀ ਬਣ ਜਾਏਗਾ? ਜਦੋਂ ਸਾਰੀ ਜ਼ਿੰਦਗੀ ਦਵੋ ਉਹਨਾਂ ਨੂੰ ਸਾਰਾ ਫਾਇਦਾ ਵੀ ਹੈ, ਇੱਕ ਦਿਨ ਦੇਣ ਨਾਲ ਕੁਛ ਨਹੀਂ ਬਣੇਗਾ। ਇੱਧਰ ਤੁਸੀਂ ਵੋਟਾਂ ਨਹੀਂ ਖਰੀਦ ਸਕਦੇ। ਪੁਲਿਸ ਉਹਨਾਂ ਦਾ ਸਾਥ ਦੇ ਰਹੀ ਹੈ, ਉਹ ਵੀ ਉਹਨਾਂ ਦੀ ਬਣੀ ਹੋਈ ਹੈ, ਆਪ ਦੀ ਬਣੀ ਹੋਈ ਹੈ। ਜੇ ਵਰਦੀ ਪਾ ਕੇ ਆਪ ਦੀ ਹੋਈ ਪੁਲਿਸ ਘੁੰਮ ਰਹੀ ਹੈ, ਕੋਈ ਕੰਪਲੇਂਟ ਨਹੀਂ, ਕੁਛ ਨਹੀਂ ਕਾਰਵਾਈ। ਬਹੁਤ ਇਲੈਕਸ਼ਨ ਕਮਿਸ਼ਨ ਨੂੰ ਵੀ ਕੀਤੀ ਹੈ, ਪੁਲਿਸ ਨੂੰ ਵੀ ਕੀਤੀ, ਕੋਈ ਕਾਰਵਾਈ ਨਹੀਂ।
ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਚੱਲ ਰਹੀਆਂ, ਵੋਟਰ ਆਪਣੇ ਉਤਸ਼ਾਹ ਦੇ ਨਾਲ ਜਿਹੜਾ ਵੋਟ ਪਾਉਣ ਆ ਰਹੇ ਨੇ। ਇੱਕ ਪਾਸੇ ਜਿਹੜਾ ਗਰਮੀ ਕਾਫੀ ਜ਼ਿਆਦਾ ਦੇਖ ਸਕਦੇ ਹਾਂ, ਪਿਛਲੇ 2 ਦਿਨਾਂ ਦੇ ਵਿੱਚ ਬਾਰਿਸ਼ ਦੇ ਕਾਰਨ ਥੋੜ੍ਹਾ ਜਿਹਾ ਮਾਹੌਲ ਠੰਡਾ ਜ਼ਰੂਰ ਹੋਇਆ ਸੀ, ਪਰ ਜਿੱਥੇ ਅੱਜ ਚੋਣਾਂ ਦਾ ਮਾਹੌਲ ਗਰਮ ਆ, ਉੱਥੇ ਜੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵੀ ਗਰਮ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਲੁਧਿਆਣੇ ਦੇ ਵਿੱਚ ਥਾਂ ਥਾਂ ਤੇ ਜਿਹੜੇ ਬੂਥ ਲੱਗੇ ਹੋਏ ਨੇ, ਲੁਧਿਆਣਾ ਪੱਛਮੀ ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋ ਜਾ ਰਹੀਆਂ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਇੱਥੋਂ ਦੇ ਵਿਧਾਇਕ ਸੀ ਗੁਰਪ੍ਰੀਤ ਘੁੱਗੀ, ਉਹਨਾਂ ਦਾ ਦੇਹਾਂਤ ਹੋ ਜਾਂਦਾ, ਜਿਸ ਤੋਂ ਬਾਅਦ ਹੁਣ ਜਿਮਨੀ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਅੱਜ ਜਿਹੜਾ ਇੱਕ ਹੋਰ ਨਵਾਂ ਵਿਧਾਇਕ ਆ ਜਿਹੜਾ ਉਹ ਚੁਣਿਆ ਜਾਵੇਗਾ। 23 ਜੂਨ ਨੂੰ ਜਿਹੜਾ ਇਸ ਦਾ ਰਿਜ਼ਲਟ ਸਾਹਮਣੇ ਆਵੇਗਾ ਕਿ ਵਿਧਾਇਕ ਕੌਣ ਬਣਦਾ। ਤਾਂ ਲਗਾਤਾਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜੇ ਇੱਥੇ ਪਰਚੀਆਂ ਵੀ ਕੱਟੀਆਂ ਜਾ ਰਹੀਆਂ ਨੇ, ਇੱਥੋਂ ਜਿਹੜੇ ਵੋਟਰ ਨੇ ਉਹ ਪਰਚੀ ਲੈ ਕੇ ਅੱਗੇ ਜਾਣਗੇ। ਤਾਂ ਕਿੱਦਾਂ ਦਾ ਰੁਝਾਨ ਦੇਖ ਰਹੇ ਹੋ ਚੋਣਾਂ ਦੇ ਵਿੱਚ?
ਰੁਝਾਨ ਸੱਚ ਤੇ ਹੱਕ ਦੀ ਲੜਾਈ ਹੈ ਜੀ, ਜਿਹਦੇ ਵਿੱਚ ਲੋਕਾਂ ਨੇ ਜਿਹੜਾ ਫੈਸਲਾ ਦੇਣਾ, ਆਵਾਮ ਨੇ, ਉਹ ਸਭ ਨੂੰ ਨਜ਼ਰ ਆ ਰਿਹਾ ਵੀ ਕਿਹਦੇ ਹੱਕ 'ਚ ਜਾ ਰਹੇ ਕਿਉਂਕਿ ਜਿਸ ਆਸ਼ੂ ਜੀ ਦੇ ਸਾਰੇ ਕਰੈਕਟਰ ਨੂੰ ਅਸੈਸੀਨੇਸ਼ਨ ਇਹਨਾਂ ਨੇ ਵੱਲੋਂ ਕੀਤਾ ਗਿਆ, ਪਰ ਪਾਕ ਸਾਫ਼ ਹੋ ਕੇ ਮਹਾਰਾਜ ਵੱਲੋਂ ਹੀ ਉਹ ਬਾਹਰ ਆਏ ਨੇ ਤੇ ਲੋਕਾਂ ਨੂੰ ਪਤਾ ਹੈ ਵੀ ਆਸ਼ੂ ਜੀ ਨੇ ਪਹਿਲਾਂ ਵੀ ਲੋਕ ਐਮਐਲਏ ਬਣ ਕੇ ਕਿੰਨਾ ਕੀ ਕੀਤਾ, ਕੀ ਨਹੀਂ ਕੀਤਾ, ਤਾਂ ਹਰ ਕੋਈ, ਹਰ ਲੋਕ ਜਾਣਦੇ ਨੇ। ਤਾਂ ਰੁਝਾਨ ਇਹ ਜਿਹੜੇ ਰਿਜ਼ਲਟ ਵੀ ਬਦਲੇ ਜਾਣਗੇ।
ਕਿਤੇ ਗਰਮੀ ਦਾ ਜਿਹੜਾ ਦੇਖ ਸਕਦੇ ਹੋ ਕਿ ਇੱਕ ਤਾਂ ਉੱਦਾਂ ਵਰਕਿੰਗ ਡੇ ਆ, ਅੱਜ ਛੁੱਟੀ ਨਹੀਂ ਹੈਗੀ, ਦੂਜੇ ਪਾਸੇ ਗਰਮੀ ਬਹੁਤ ਜ਼ਿਆਦਾ ਹੈ, ਤਾਂ ਥੋੜ੍ਹਾ ਜਿਹਾ ਹੈਗਾ ਲੋਕਾਂ ਦੇ ਵਿੱਚ ਘੱਟ ਜਾਂ ਫਿਰ ਲੋਕ ਉਸੇ ਤਰੀਕੇ ਆ ਰਹੇ?
ਨਹੀਂ, ਨਾਰਮਲ ਤਰੀਕੇ ਨਾਲ ਗਰਮੀ ਕਰਕੇ ਵੀ ਥੋੜ੍ਹਾ ਫਰਕ ਪੈ ਰਿਹਾ, ਪਰ VOTING ਸਹੀ ਚੱਲ ਰਹੀ ਹੈ, ਸਹੀ ਪਰਸੈਂਟੇਜ ਦੇ ਨਾਲ ਵੱਧ ਜੂਗੀ ਔਰ ਵਧੀਆ ਮਾਰਜਨ ਨਾਲ ਆਸ਼ੂ ਜੀ ਜਿੱਤ ਕੇ ਬਾਹਰ ਆਉਣਗੇ।
ਤਾਂ ਲਗਾਤਾਰ ਜੇ ਗੱਲ ਕਰੀਏ ਕਿ ਲੁਧਿਆਣਾ ਦੇ ਵਿੱਚ ਚੋਣਾਂ ਚੱਲ ਰਹੀਆਂ ਨੇ, ਚੋਣਾਂ ਦੇ ਵਿੱਚ ਪਿਛਲੇ ਦਿਨੀ ਮੈਡਮ ਜਿਹੜਾ ਸਮਾਨ ਸੀਗਾ ਇੱਥੇ ਰਾਸ਼ਨ ਹਨਾ, ਹੋਰ ਕੱਪੜੇ ਵੀ ਵੰਡੇ ਗਏ ਸੀ, ਉਹ ਕਿਵੇਂ ਦੇਖਦੇ?
ਇਹ ਬਹੁਤ ਗਲਤ ਬਾਤ ਹੈ। ਸਰਕਾਰ ਨੇ ਬਹੁਤ ਧੱਕਾ ਕੀਤਾ ਹੈ। ਚਾਰ ਪੰਜ ਜਗ੍ਹਾ 'ਚ ਕੱਲ੍ਹ ਪਰਸੋਂ ਰਾਤ ਦਾ ਸ਼ੁਰੂ ਹੋਇਆ ਹੋਇਆ ਰਾਸ਼ਨ ਵੰਡਣੇ। ਇੱਕ ਦਿਨ ਤੁਸੀਂ ਦੇਣ ਨਾਲ ਕੀ ਬਣ ਜਾਏਗਾ? ਜਦੋਂ ਸਾਰੀ ਜ਼ਿੰਦਗੀ ਦੇਵੋ ਉਹਨਾਂ ਨੂੰ ਤਾਂ ਫਾਇਦਾ ਵੀ ਹੈ, ਇੱਕ ਦਿਨ ਦੇਣ ਨਾਲ ਕੁਛ ਨਹੀਂ ਬਣੇਗਾ। ਇੱਦਾਂ ਤੁਸੀਂ ਵੋਟਾਂ ਨਹੀਂ ਖਰੀਦ ਸਕਦੇ।
ਲੱਗਦਾ ਕਿ ਜਿਹੜੀ ਸਰਕਾਰ ਆ ਸ਼ਰੇਆਮ ਧੱਕਾ ਕਰਦੀ ਨਜ਼ਰ ਆਉਂਦੀ?
ਬਿਲਕੁਲ ਕਰਦੀ, ਸਰੇਆਮ ਧੱਕਾ ਕਰਦੀ ਬਹੁਤ। ਜਿਵੇਂ ਕੱਲ੍ਹ ਤੁਸੀਂ ਕੈਂਪ 'ਚ ਵੀ ਦੇਖਿਆ, ਇੱਧਰ ਸ਼ਾਹ ਉੱਧਰ ਭਾਰਤ ਨਗਰ ਵਾਲੇ ਸਾਈਡ ਦੇਖਿਆ, ਹੈਬੋਵਾਲ ਦੇਖਿਆ, ਹਰ ਜਗ੍ਹਾ ਧੱਕਾ ਕਰ ਰਹੀ। ਔਰ ਪੂਰੀ ਰਾਤ ਗੱਡੀਆਂ ਘੁੰਮਦੀਆਂ ਰਹੀਆਂ, ਸ਼ਰਾਬ ਦੀ ਬੋਤਲਾਂ ਕੀ, ਕੱਪੜੇ ਕੀ, ਰਾਸ਼ਨ ਕੀ, ਹਰ ਚੀਜ਼ ਲੈ ਕੇ ਘੁੰਮਦੀਆਂ ਰਹੀਆਂ।
ਕੰਪਲੇਂਟ ਕੀਤੀ ਸੀ ਕਿ ਕੰਪਲੇਂਟਾਂ ਵੀ ਬਹੁਤ ਹੋਈਆਂ ਨੇ?
ਬਹੁਤ ਕੰਪਲੇਂਟਾਂ ਹੋਈ, ਪਰ ਪੁਲਿਸ ਵੀ ਉਹਨਾਂ ਦਾ ਸਾਥ ਦੇ ਰਹੀ ਹੈ। ਉਹ ਵੀ ਉਹਨਾਂ ਦੀ ਬਣੀ ਹੋਈ ਹੈ, ਆਪ ਦੀ ਬਣੀ ਹੋਈ ਹੈ। ਜੇ ਵਰਦੀ ਪਾ ਕੇ ਆਪ ਦੀ ਹੋਈ ਪੁਲਿਸ ਘੁੰਮ ਰਹੀ ਹੈ। ਕੋਈ ਕੰਪਲੇਂਟ ਦੀ ਕੁਛ ਨਹੀਂ ਕਾਰਵਾਈ ਹੋਈ। ਬਹੁਤ ਇਲੈਕਸ਼ਨ ਕਮਿਸ਼ਨ ਨੂੰ ਵੀ ਕੀਤੀ ਹੈ, ਪੁਲਿਸ ਨੂੰ ਵੀ ਕੀਤੀ, ਕੋਈ ਕਾਰਵਾਈ ਨਹੀਂ ਹੋਈ। ਇੰਨੀ ਵਾਰੀ ਫੋਨ ਕਰਨ ਤੋਂ ਬਾਅਦ ਵੀ ਪੁਲਿਸ ਵਾਲੇ ਨਹੀਂ ਆਏ।
ਤਾਂ ਕਿੰਨਾ ਕੁ ਜਿਹੜਾ ਚੋਣ ਪ੍ਰਚਾਰ ਤੁਸੀਂ ਕੀਤਾ, ਕਿੰਨਾ ਕੁ ਉਮੀਦ ਹੈ ਕਿ ਆਸ਼ੂ ਜੀ ਨੂੰ ਕਿੰਨੀ ਕੁ ਵੋਟ ਪੈ ਸਕਦੀ ਹੈ?
ਬਹੁਤ ਜ਼ਿਆਦਾ ਪੋਜ਼ੀਟਿਵ ਰਿਸਪੋਂਸ ਹੈ। ਲੋਕ ਆਪ ਤੋਂ ਬਹੁਤ ਜ਼ਿਆਦਾ ਤੰਗ ਆਏ ਹੋਏ ਆਪ ਸਰਕਾਰ ਤੋਂ। ਲਾਅ ਐਂਡ ਆਰਡਰ ਕਰਕੇ ਦੇਖ ਲਓ, ਹਰ ਚੀਜ਼ ਦਾ ਦੇਖ ਲਓ, ਬੁਰਾ ਹਾਲ ਹੈ। ਲੋਕ ਇਸ ਵਾਰੀ ਚੇਂਜ ਚਾਹੁੰਦੇ ਹੈ। ਲੋਕਾਂ ਦੇ ਫੇਸ ਤੋਂ ਨਜ਼ਰ ਅਸੀਂ ਪੋਜ਼ੀਟਿਵ ਹੈ। ਬਹੁਤ ਜ਼ਿਆਦਾ ਰਿਸਪੋਂਸ ਅੱਛਾ ਸੀ।
ਇਸ ਵਾਰ ਜਿਹੜੀ ਵੋਟ ਆ ਜੀ ਉਹ 3 ਸਾਲਾਂ ਨੂੰ ਦੇਖ ਕੇ ਪਊਗੀ ਜਾਂ ਫਿਰ ਆਸ਼ੂ ਜੀ ਨੂੰ ਦੇਖ ਕੇ ਪਊਗੀ?
I think past ਦਾ ਜੇ ਲੋਕੀ ਦੇਖਣਗੇ, ਹਿਸਟਰੀ ਰਿਕਾਰਡ ਦੇਖਣਗੇ, 3 ਸਾਲ 'ਚ there has been no development. Crime rate ਬਹੁਤ ਟੌਪ ਤੇ ਹੈ। ਤੇ I think ਲੋਕ may sense prevail on people and they come out and vote wisely, ਕਿਉਂਕਿ ਲੋਕੀ ਬਹੁਤ ਹੀ ਜ਼ਿਆਦਾ ਪਰੇਸ਼ਾਨ। ਲਾਅ ਐਂਡ ਆਰਡਰ ਅਸੀਂ ਖੁਦ ਦੇਖਿਆ ਕਿ ਕ੍ਰਾਈਮ ਰੇਟ ਇੰਨਾ ਹੈ, there ਕੋਈ ਸੁਣਵਾਈ ਨਹੀਂ ਕਿਸੇ ਦੀ।
ਜੀ, ਪਿਛਲੇ ਦਿਨੀ ਜਦੋਂ ਜ਼ਿਆਦਾਤਰ ਭਾਸ਼ਣ ਵੀ ਹੁੰਦੇ ਨੇ ਤਾਂ ਹੋਰ ਵੀ ਕੈਂਡੀਡੇਟ ਕਾਫੀ ਨੇ ਇੱਥੇ, ਤਾਂ ਜ਼ਿਆਦਾਤਰ ਆਸ਼ੂ ਜੀ ਨੂੰ ਟਾਰਗੇਟ ਕੀਤਾ ਜਾਂਦਾ ਸੀ।
ਐਕਚੁਅਲੀ ਪਤਾ ਕੀ ਹੁੰਦਾ ਹੈ, ਜਿਹੜਾ ਬੰਦਾ ਇਕੱਲਾ ਹੁੰਦਾ ਨਾ, he is a lone lion, he is fighting alone. ਉਹ ਇਕੱਲੇ ਹੀ ਬਹੁਤ ਨੇ। ਉਹ ਇੱਕ ਹੁੰਦਾ ਨਾ ਕਿ ਜਿਹੜਾ ਭੇਡ ਚਾਲ ਹੁੰਦੀ ਹੈ, ਹੈ ਨਾ, ਤੇ ਸ਼ੇਰ ਇਕੱਲਾ ਚੱਲਦਾ ਹੈ। I think he is a lion and he will fight.
ਤਾਂ ਅੱਜ 19 ਤਰੀਕ ਹੈ, 23 ਤਰੀਕ ਨੂੰ ਰਿਜ਼ਲਟ ਆ, ਤਾਂ ਆਹ ਜਿਹੜੇ ਵਿਚਲੇ ਦਿਨ ਨੇ ਉਹ ਕੱਢਣੇ ਔਖੇ ਜ਼ਰੂਰ ਹੋਣਗੇ।
ਡੈਫੀਨੇਟਲੀ ਜੀ, ਸਾਰਿਆਂ ਲਈ ਔਖੇ ਹੈ ਕਿਉਂਕਿ ਸਾਰਿਆਂ ਨੇ ਬਹੁਤ ਹਾਰਡ ਵਰਕ ਕੀਤਾ ਹੈ, ਸਾਰਿਆਂ ਦੇ ਐਫਰਟਸ ਦਿਖ ਰਹੇ ਹੈ। ਸੋ let's hope ਰੱਬ ਮਿਹਰ ਕਰੇ, ਜ਼ਰੂਰ ਪੋਜ਼ਿਟਿਵ ਰਿਜ਼ਲਟ ਆਏ।
23 ਜੂਨ ਦਾ ਕਿੰਨਾ ਕੁ ਇੰਤਜ਼ਾਰ ਹੈ?
ਬਹੁਤ। I think day night ਸਾਰੇ, ਮਤਲਬ it will be very tough ਕਿ ਪੂਰਾ ਡੇ ਐਂਡ ਨਾਈਟ ਸਾਰੇ ਕੱਢੂਗੇ, ਬਟ let's hope ਸਾਰਿਆਂ ਨੇ ਹਾਰਡ ਵਰਕ ਕੀਤਾ ਹੈ ਤੇ ਫਰੂਟਫੁਲ ਰਿਜ਼ਲਟ ਜ਼ਰੂਰ ਆਏਗਾ।
ਸੋ ਲੁਧਿਆਣਾ ਦੇ ਵਿੱਚ ਲਗਾਤਾਰ ਜਿਹੜੇ ਵੋਟਰ ਨੇ ਆਪਣੀ ਵੋਟ ਜਿਹੜੀ ਹੈ ਉਹ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਥੇ ਕਿੱਦਾਂ ਦਾ ਜਿਹੜਾ ਰੁਝਾਨ ਹੈ, ਕਿੱਦਾਂ ਦਾ ਜਿਹੜਾ ਸਿਸਟਮ ਹੈ ਇੱਥੇ ਚੱਲ ਰਿਹਾ, ਤਾਂ ਕਿੰਨੀ ਕੁ ਵੋਟ ਤੁਸੀਂ ਮੰਨਦੇ ਹੋ ਕਿ ਭੁਗਤ ਚੁੱਕੀ ਹੈ ਹੁਣ ਤੱਕ?
ਬਾਈ ਜੀ, ਗੱਲ ਹੈ ਕਿ ਲੋਕਾਂ 'ਚ ਬਹੁਤ ਉਤਸ਼ਾਹ ਹੈ ਤੇ ਬਹੁਤ ਰੁਝਾਨ ਹੈ।
ਹੂੰ
ਸੰਗਤ ਚੁੱਪ ਹੈ, ਬੋਲ ਨਹੀਂ ਰਹੀ, ਪਰ ਤੁਹਾਨੂੰ 23 ਨੂੰ ਜਵਾਬ ਮਿਲ ਜੂਗਾ ਤੇ ਜੇ ਕੋਈ ਆਸ਼ੂ ਜੀ ਬਹੁਤ ਵਧੀਆ ਲੀਡ ਨਾਲ ਜਿੱਤਣਗੇ ਜੀ। ਪਰ ਅਸੀਂ ਵੀ ਜਿੰਨੀ ਮਿਹਨਤ ਕੀਤੀ ਹੈ, ਉਹ ਤੋਂ ਇਹਨਾਂ ਦੇ ਮਿਹਨਤੀ ਦੀ ਸਭ ਇੱਕ ਆਰਟੀਫਿਸ਼ੀਅਲ ਦੇ ਜਿਹੜੇ ਵੀ ਬੰਦੇ ਸੱਦੇ ਗਏ ਨੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਗਰਾਊਂਡ ਲੈਵਲ ਤੇ ਕਿੱਦਾਂ ਰਾਜਨੀਤੀ ਕਰਨੀ, ਕਿੱਦਾਂ ਕਰਨੀ ਹੈ। ਫਿਰ 3 ਸਾਲ ਝਾੜੂ ਨੇ ਪੰਜਾਬ ਲੁੱਟਿਆ ਦੋਨਾਂ ਹੱਥਾਂ ਨਾਲ। ਤੁਸੀਂ ਦੇਖੋ, ਜੇ ਪੰਜਾਬ 'ਚ ਕਰਜ਼ਾ 70 ਸਾਲਾਂ 'ਚ 3 ਲੱਖ ਕਰੋੜ ਸੀ, ਇਹ 80,000 ਕਰੋੜ ਕਰਜ਼ਾ 2.5 ਸਾਲਾਂ 'ਚ ਲੈ ਗਏ ਨੇ। ਕੀ ਤੁਸੀਂ ਇਸ ਨੂੰ ਬਦਲਾਅ ਸਮਝ? ਤੁਸੀਂ ਕੱਲ੍ਹ ਵੀ ਦੇਖਿਆ, ਕੱਲ੍ਹ ਕਿੰਨੇ ਰਾਸ਼ਨ ਦੇ ਟਰੱਕ ਫੜੇ ਨੇ, ਕਿੰਨੀਆਂ ਸ਼ਰਾਬਾਂ ਵੰਡੀਆਂ। ਜੇ ਸਾਡੇ ਮੁੱਖ ਮੰਤਰੀ Bhagwant Mann ਜੀ ਕਹਿ ਰਹੇ ਸੀ ਕਿ ਅਸੀਂ ਆਪਣੇ ਡਿਵੈਲਪਮੈਂਟ ਤੇ ਆਪਣੇ ਪੰਜਾਬ ਨੂੰ ਲਵਾਂਗੇ, ਕੰਮ ਕਰਾਂਗੇ, ਜੇ ਤੁਸੀਂ ਇੰਨੇ ਕੰਮ ਕੀਤੇ 3.5 ਸਾਲ ਤੇ ਤੁਹਾਨੂੰ ਰਾਸ਼ਨ ਵੰਡਣ ਦੀ ਕੀ ਲੋੜ ਪੈ ਗਈ? ਤੁਹਾਨੂੰ ਸ਼ਰਾਬਾਂ ਵੰਡਣ ਦੀ ਕੀ ਲੋੜ ਪੈ ਗਈ? ਤੁਹਾਨੂੰ ਫਰੂਟ ਵੰਡਣ ਦੀ ਕੀ ਲੋੜ ਪੈ ਗਈ? ਅਕਾਲੀ ਦਲ ਵਾਲਿਆਂ ਵੀ ਤਾਂ ਸਾਰਾ ਸਮਾਨ ਫੜਿਆ ਇਹਨਾਂ ਦਾ, ਕਾਂਗਰਸ ਵਾਲਿਆਂ ਨੇ ਫੜਿਆ, BJP ਵਾਲਿਆਂ ਨੇ ਫੜਿਆ, ਕੀ ਕਿਸੇ ਨੇ ਹੋਰ ਸਮਾਨ ਫੜਿਆ? ਤੇ ਸਭ ਝੂਠ ਦਾ ਪਲੰਦਾ ਹੈ ਜੀ। ਕਿਸੇ ਦੇ ਇੱਕ ਤੁਸੀਂ ਸੋਸ਼ਲ ਮੀਡੀਆ ਤੇ ਇੰਨੀ ਐਡਵਰਟਾਈਜ਼ਮੈਂਟ, ਤੁਸੀਂ 10-20 ਕਰੋੜ ਦੀ MP ਸਾਹਿਬ ਨੇ ਐਡਵਰਟਾਈਜ਼ਮੈਂਟ ਕਰਤੀ, ਉਹੀ ਤੁਸੀਂ ਗਰੀਬਾਂ ਨੂੰ ਸਕੂਲ ਦਿੰਦੇ, ਕੋਈ ਗਰੀਬਾਂ ਨੂੰ ਰਾਸ਼ਨ ਦੇ ਦਿੰਦੇ, ਕੁਛ ਕਰਦੇ। ਹੁਣ ਤੁਸੀਂ ਚੋਰੀ ਹੁਣ ਰਾਸ਼ਨ ਦੇ ਰਹੇ ਵੋਟਾਂ। ਪਹਿਲਾਂ 3 ਸਾਲ ਕਿੱਥੇ ਗਏ ਸੀ? 92,000 ਰਾਸ਼ਨ ਕਾਰਡ ਲੁਧਿਆਣੇ ਸ਼ਹਿਰ ਗਰੀਬਾਂ ਦਾ ਕਰਤਾ ਝਾੜੂ ਸਰਕਾਰ ਨੇ, ਕਿੱਥੇ ਹੈ? ਸਾਡੀ ਮਾਵਾਂ ਦਾ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਹੈ? ਬਿਜਲੀ ਪਰਸੋਂ 4 ਰੁਪਏ ਜਿਹੜੇ ਇੰਡਸਟਰੀ ਵਿੱਚ 2 ਰੁਪਏ ਯੂਨਿਟ ਮਹਿੰਗੀ ਕਰਤੀ। ਤੁਸੀਂ ਆਪ ਹੀ ਦੇਖੋ ਕਿ ਝੂਠਾ ਹੈ। ਆਸ਼ੂ ਜੀ ਬਹੁਤ ਵਧੀਆ ਲੀਡ ਨਾਲ ਜਿੱਤ ਰਹੇ ਤੇ ਅਸੀਂ 2027 ਚ ਵੀ Punjab 'ਚ ਕਾਂਗਰਸ ਸਰਕਾਰ ਬਣਾਵਾਂਗੇ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਹੁਣ ਹਜੇ ਚੁੱਪ ਆ, ਤਾਂ ਲੱਗਦਾ ਹੈ ਕਿ ਚੁੱਪ ਦੇ ਪਿੱਛੇ ਵੱਡਾ ਤੂਫਾਨ ਆਊਗਾ?
ਆਊਗਾ ਭਾਈ, ਆਣਾ ਹੀ ਕਿਉਂ ਨਹੀਂ ਹੈ? ਦੁਨੀਆ 'ਚ ਦੁਨੀਆ
ਆ ਚੁੱਕਾ ਵਾ ਜੀ, ਆ ਚੁੱਕਾ ਵਾ।
ਤੂਫਾਨ ਆਊਗਾ ਵੱਡਾ?
ਮੈਂ ਕਿਹਾ ਆ ਚੁੱਕਾ ਵਾ ਜੀ, ਇਹ ਤਾਂ ਤੁਹਾਨੂੰ 23 ਤਰੀਕ ਨੂੰ ਪਤਾ ਲੱਗ ਜਾਣਾ ਹੈ।
ਅੱਜ ਤੋਂ ਨੀਂਹ ਪੱਥਰ ਰੱਖਿਆ ਗਿਆ।
ਹਾਂ, ਅੱਜ ਨੀਂਹ ਪੱਥਰ ਰੱਖਿਆ ਗਿਆ ਜੀ।
ਇਹ ਅੱਜ ਦਾ ਨੀਂਹ ਪੱਥਰ ਰੱਖਿਆ ਗਿਆ ਜੀ, 2027 ਦਾ ਐਲਾਨ ਹੋ ਚੁੱਕਾ ਵਾ ਕਿ ਜੋ ਤੁਸੀਂ ਤਾਮਝਾਮ ਸਰਕਾਰ ਦਾ ਦੇਖ ਰਹੇ ਆ, ਜੋ ਕਰ ਰਹੇ ਆ, ਸਭ ਧੱਕੇਸ਼ਾਹੀ ਆ, ਜੋ ਪੰਜਾਬ ਦੀ ਜਨਤਾ ਕਦੀ ਬਰਦਾਸ਼ਤ ਨਹੀਂ ਕਰੇਗੀ।
ਆਸ਼ੂ ਭਾਜੀ ਜਿੰਦਾਬਾਦ।
ਜਿੰਨਾ ਜੋ ਮਰਜ਼ੀ ਲਾ ਲੈਣ, ਸਰਕਾਰ ਜਨਤਾ ਆਪਣਾ ਆਪਣਾ ਮਨ ਬਣਾ ਚੁੱਕੀ ਆ। 27 'ਚ ਵੀ ਸਰਕਾਰ ਆਪਣੀ ਆ ਤੇ ਆਸ਼ੂ ਭਰਾ ਦੀ ਬੱਲੇ ਬੱਲੇ ਆ। 100% ਜਿੱਤਾਂਗੇ ਜੀ, ਸਰਕਾਰ ਵੀ ਲੈ ਕੇ ਆਵਾਂਗੇ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਜਿਹੜੀ ਦਿੱਲੀ ਤੋਂ ਭੇਡਾਂ ਤੁਰੀਆਂ ਫਿਰਦੀਆਂ ਪੰਜਾਬ ਦੇ ਵਿੱਚ, ਸਾਰੀਆਂ ਬਿਨਾਂ ਲੱਗੇ ਤੋਂ, ਬਿਨਾਂ ਗੱਡੀ ਤੋਂ ਭੇਜਾਂਗੇ ਵਾਪਸ, ਪੂਰੀ ਠੋਕ ਕੇ। ਲੱਗ ਜੂ ਪਤਾ ਕਿੱਦਾਂ ਪੰਜਾਬੀ ਦਾ ਟਾਕਰਾ ਲਈਦਾ। ਹਾਂ, ਤੇ ਆਗਾਜ਼ ਹੋ ਚੁੱਕਾ ਜੀ। ਬਾਕੀ ਚਲੋ ਕਾਂਗਰਸ ਪਾਰਟੀ ਜਿੰਦਾਬਾਦ ਆ, ਜਿੰਦਾਬਾਦ ਰਹੇਗੀ।
ਆਸ਼ੂ ਭਾਜੀ ਜਿੰਦਾਬਾਦ, ਜਿੰਦਾਬਾਦ ਹੈ, ਜਿੰਦਾਬਾਦ ਰਹਿਣਗੇ।
ਸੋ ਇਹ ਕਾਂਗਰਸ ਦੇ ਵਰਕਰਾਂ ਦਾ ਜਿਹੜਾ ਜੋਸ਼ ਹੈ, ਅੱਜ 19 ਜੂਨ ਹੈ, ਤਾਂ ਅੱਜ ਜਿਹੜੀਆਂ ਵੋਟਾਂ, ਅੱਜ ਇੱਕ ਕਹਿ ਦਈਏ ਕਿ ਜਿਹੜੇ ਚਾਹੇ ਉਹ bharat bhushan ashu ਹੋਣ, ਚਾਹੇ ਜੀਵਨ ਗੁਪਤਾ ਹੋਣ, ਚਾਹੇ ਫਿਰ ਸੰਜੀਵ ਅਰੋੜਾ ਹੋਣ, ਜਾਂ ਫਿਰ ਨਵਨੀਤ ਗੋਪੀ ਹੋਣ, ਜਾਂ ਫਿਰ ਜਿਹੜੇ ਉਪਕਾਰ ਸਿੰਘ ਘੁੰਮਣ ਹੋਣ, ਤਾਂ ਅੱਜ ਜਿੰਨੇ ਵੀ ਚਾਹੇ ਉਹ ਆਜ਼ਾਦ ਕੈਂਡੀਡੇਟ ਨੇ, ਚਾਹੇ ਕਿਸੇ ਪਾਰਟੀ ਤੋਂ ਨੇ, ਤਾਂ ਅੱਜ ਸਾਰਿਆਂ ਦੀ ਜਿਹੜੀ ਕਿਸਮਤ ਹੈ ਉਹ EVM ਦੇ ਵਿੱਚ ਬੰਦ ਹੋਣੀ ਹੈ ਤੇ ਇਹ ਕਿਸਮਤ 4 ਦਿਨ ਬਾਅਦ 23 ਜੂਨ ਨੂੰ ਖੁੱਲ੍ਹਣੀ ਹੈ। ਉਹਦੇ ਵਿੱਚ ਕਿਸ ਦੀ ਕਿਸਮਤ ਚਮਕਦੀ ਹੈ, ਕਿਸ ਦੀ ਢਿੱਲੀ ਰਹਿੰਦੀ ਆ, ਇਹ ਸਮਾਂ ਦੱਸੂਗਾ। ਪਰ ਜਿਹੜੀ 23 ਜੂਨ ਹੈ ਉਹ ਸਾਰਿਆਂ ਦੇ ਲਈ ਮਹੱਤਵਪੂਰਨ ਹੋਊਗੀ, ਲੁਧਿਆਣਾ ਵੈਸਟ ਦੇ ਲਈ ਮਹੱਤਵਪੂਰਨ ਹੋਊਗੀ, ਕਿਉਂਕਿ ਉਸ ਦਿਨ ਇੱਥੇ ਦੀ ਡਿਵੈਲਪਮੈਂਟ ਦੇ ਲਈ ਇੱਕ ਮੁੱਖ ਚਿਹਰਾ ਚੁਣਿਆ ਜਾਣਾ, ਉਹ ਚਿਹਰਾ ਕੌਣ ਚੁਣਿਆ ਜਾਂਦਾ, ਉਸ ਦੇ ਵਿੱਚ ਭਾਜਪਾ ਸਰਕਾਰ ਅੱਗੇ ਆਉਂਦੀ ਹੈ, ਕਾਂਗਰਸ ਅੱਗੇ ਆਉਂਦੀ ਹੈ ਜਾਂ ਆਮ ਆਦਮੀ ਪਾਰਟੀ ਅੱਗੇ ਆਉਂਦੀ ਹੈ ਜਾਂ ਫਿਰ ਹੋਰ ਕੋਈ ਪਾਰਟੀ ਅੱਗੇ ਆਉਂਦੀ ਆ, ਇਹ ਸਮਾਂ ਦੱਸੇਗਾ। ਤਾਂ 23 ਜੂਨ ਦੀ ਜਿਹੜੀ ਬੇਸਬਰੀ ਦੇ ਨਾਲ ਸਾਰੇ ਵਰਕਰਾਂ ਨੂੰ, ਸਾਰੇ ਉਮੀਦਵਾਰਾਂ ਨੂੰ ਜਿਹੜੀ ਆ ਉਹ ਉਡੀਕ ਰਹੇਗੀ।